Pride Punjab T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਅੱਜ ਗੱਲਬਾਤ ਕਰਾਂਗੇ ਆਪਾਂ ਯੂਕੇ ਦੇ ਸੰਬੰਧ ਵਿੱਚ। ਯੂਕੇ ਦੇ ਵਿੱਚ ਕਹਿ ਲਓ ਕਿ ਪਹਿਲੀ ਸਿੱਖ ਅਦਾਲਤ ਸ਼ੁਰੂ ਹੋਈ ਹੈ ਅਤੇ ਉਹਦੇ ਵਿੱਚ ਕਿਵੇਂ ਸੁਣਵਾਈ ਹੋਏਗੀ, ਕਿਵੇਂ ਇਨਸਾਫ ਮਿਲੇਗਾ, ਕਿਵੇਂ ਉਹ ਕੰਮ ਕਰੇਗੀ, ਇਹ ਸਾਰੇ ਘਟਨਾਕ੍ਰਮ ਨੂੰ ਨੂੰ ਕਹਿ ਲਓ ਕਿ ਦੱਸਣ ਦੇ ਲਈ, ਜਾਣਕਾਰੀ ਦੇਣ ਲਈ ਸਾਡੇ ਨਾਲ ਜੁੜ ਚੁੱਕੇ ਨੇ ਯੂਕੇ ਤੋਂ ਹੀ ਦਲਜੀਤ ਸਿੰਘ ਜੀ। ਸਵਾਗਤ ਕਰਦੇ ਹਾਂ ਦਲਜੀਤ ਸਿੰਘ ਨਾਲ ਜੁੜਨ ਦੇ ਲਈ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਜੀ ਦਲਜੀਤ ਸਿੰਘ ਜੀ, ਮੇਰਾ ਸਵਾਲ ਤੁਸੀਂ ਸਮਝ ਗਏ ਹੋਵੋਗੇ ਕਿ ਤੁਹਾਡੇ ਬ੍ਰਿਟੇਨ ਦੇ ਵਿੱਚ ਇੱਕ ਪਹਿਲੀ ਸਿੱਖ ਅਦਾਲਤ ਸ਼ੁਰੂ ਹੋਈ ਹੈ, ਉਹ ਕਿਵੇਂ ਇਨਸਾਫ ਦਵਾਏਗੀ, ਕਿਵੇਂ ਸ਼ੁਰੂ ਹੋਏਗੀ ਹੋਈ ਹੈ ਉਹ, ਉਹਦੇ ਬਾਰੇ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦਿਓ ਜੀ।
ਜੀ ਬਿਲਕੁਲ ਬਿਲਕੁਲ, ਇਹ ਬਹੁਤ ਖੂਬਸੂਰਤ ਪਹਿਲ ਜਿਹੜੀ ਹੈ ਬ੍ਰਿਟੇਨ ਦੇ ਨੌਜਵਾਨ ਸਿੱਖਾਂ ਵੱਲੋਂ ਕੀਤੀ ਗਈ ਹੈ। ਮਤਲਬ ਸੁਹਿਰਦ ਸਿੱਖਾਂ ਵੱਲੋਂ ਇਹ ਜਿਹੜੀ ਅਦਾਲਤ ਜਿਹੜੀ ਹੈ ਇਹਦੀ ਜਿਹੜੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਸਿੱਖਾਂ ਦੀ ਵਰਲਡ ਸਿੱਖ ਪਾਰਲੀਮੈਂਟ ਵੀ ਬਣ ਚੁੱਕੀ ਹੈ। ਸੋ ਉਸ ਤੋਂ ਬਾਅਦ ਹੁਣ ਜਿਹੜੀ ਇਹ ਸਿੱਖ ਕੋਰਟ ਯਾਨੀ ਕਿ ਸਿੱਖ ਅਦਾਲਤ ਹੋਂਦ ਦੇ ਵਿੱਚ ਆਉਣਾ ਇੱਕ ਬਹੁਤ ਵੱਡਾ ਉਪਰਾਲਾ ਹੈ। ਸੋ ਇਹ ਜਿਹੜੀ ਅਦਾਲਤ ਹੈ ਨਾ, ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਥੋੜ੍ਹੀ ਜਿਹੀ ਜਾਣਕਾਰੀ ਦੇ ਦੇਵਾਂ ਕਿ ਇਹਦੇ ਵਿੱਚ ਤੀਹ ਮੈਜਿਸਟ੍ਰੇਟ ਅਤੇ ਪੰਦਰਾਂ ਜੱਜ ਹੋਣਗੇ, ਜਿਹਦੇ ਵਿੱਚ ਜ਼ਿਆਦਾਤਰ ਔਰਤਾਂ ਨੇ। ਤੇ ਇਹਦੇ ਲਈ ਜਿਹੜੀ ਹੈ ਸਾਰਿਆਂ ਦੇ ਨਾਲ ਵਿਚਾਰ ਵਟਾਂਦਰਾ ਜਿਹੜਾ ਹੈ ਉਹ ਕੀਤਾ ਗਿਆ ਕਿ ਯੂਕੇ ਦੀਆਂ ਗੁਰਦੁਆਰਾ ਕਮੇਟੀਆਂ ਦੇ ਨਾਲ ਵੀ ਵਿਚਾਰ ਵਟਾਂਦਰਾ ਹੋਇਆ। ਇਹਦੇ ਵਿੱਚ ਖਾਸ ਤੌਰ ਦੇ ਉੱਤੇ ਮੈਂ ਤੁਹਾਨੂੰ ਜਾਣਕਾਰੀ ਦੇਣੀ ਚਾਹਾਂਗਾ ਕਿ ਇਹਦੇ ਵਿੱਚ ਸਾਰੇ ਹੀ ਪੜ੍ਹੇ ਲਿਖੇ ਨੌਜਵਾਨ ਨੇ, ਕੋਈ ਐਡਵੋਕੇਟ ਹੈ, ਕੋਈ ਹੋਰ ਕੋਈ ਮਤਲਬ ਕਿ ਕਿਸੇ ਫੀਲਡ ਦਾ, ਮਤਲਬ ਕਿ ਇਹ ਨਹੀਂ ਹੈਗਾ ਕੋਈ ਆਮ ਬੰਦਿਆਂ ਵਾਂਗੂ ਜਿਹੜੀ ਹੈ ਗੱਲਬਾਤ ਨਹੀਂ ਹੈ। ਸਾਰੇ ਹੀ ਮਤਲਬ ਕਿ ਸੁਹਿਰਦ ਪੜ੍ਹੇ ਲਿਖੇ ਨੌਜਵਾਨ ਮੁੰਡੇ, ਕੁੜੀਆਂ, ਬੀਬੀਆਂ ਜਿਹੜੇ ਨੇ ਇਸ ਅਦਾਲਤ ਦੇ ਵਿੱਚ ਜਿਹੜਾ ਇਹਦਾ ਹਿੱਸਾ ਹੋਣਗੇ। ਸੋ ਇਹ ਜਿਹੜੀ ਅਦਾਲਤ ਹੈ ਨਾ, ਇਹਦੇ ਬਾਰੇ ਮੈਂ ਸਪਸ਼ਟ ਕਰ ਦਵਾਂ ਕਿ ਇਹ ਬ੍ਰਿਟੇਨ ਦੀਆਂ ਜਿਹੜੀਆਂ ਅਦਾਲਤਾਂ ਹੈ ਉਹਨਾਂ ਦੇ ਲਈ ਕੋਈ ਅੱਗੇ ਰੋੜਾ ਪੱਥਰ ਨਹੀਂ ਬਣਨਗੇ, ਯਾਨੀ ਕਿ ਕਾਨੂੰਨ ਨੂੰ ਕੋਈ ਚੈਲੰਜ ਕਰਨ ਵਾਲੀ ਗੱਲ ਨਹੀਂ ਹੈ। ਇਹਨਾਂ ਦਾ ਕੰਮ ਇਹ ਹੋਏਗਾ ਕਿ ਸਿੱਖਾਂ ਦੇ ਮਸਲੇ ਜਿਹੜੇ ਨੇ ਨਿੱਜੀ ਮਸਲੇ ਹੁੰਦੇ ਆ, ਕਈ ਵਾਰ ਪਰਿਵਾਰ ਦੇ ਵਿੱਚ ਡਿਸਪਿਊਟ ਹੋ ਜਾਂਦੇ ਆ, ਡੋਮੈਸਟਿਕ ਵਾਇਲੈਂਸ ਹੁੰਦੀ ਹੈ, ਨਸ਼ੇ ਨੂੰ ਲੈ ਕੇ ਘਰਾਂ ਦੇ ਵਿੱਚ ਜਿਹੜੇ ਫਸਾਦ ਹੁੰਦੇ ਨੇ, ਜਾਂ ਫਿਰ ਜਿਹੜੀ ਕਨਵਰਜ਼ਨ ਹੁੰਦੀ ਹੈ, ਜਿਹੜੇ ਧਰਮ ਤਬਦੀਲ ਕਰ ਲਏ ਜਾਂਦੇ ਆ, ਜਾਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ, ਉਹਨੂੰ ਨਿੱਜੀ ਤੌਰ ਦੇ ਉੱਤੇ ਸੁਲਝਾਇਆ ਕਰੇਗੀ ਇਹ ਅਦਾਲਤ ਜਿਹੜੀ ਹੈ। ਕੋਈ ਵੀ ਸਿੱਖ ਪਰਿਵਾਰ ਜਿਹੜਾ ਬ੍ਰਿਟੇਨ ਦੇ ਵਿੱਚ ਵਸਦਾ ਉਹ ਆਪਣਾ ਕੇਸ ਲਿਆ ਕੇ ਇਸ ਅਦਾਲਤ ਦੇ ਵਿੱਚ ਜਿਹੜਾ ਹੈ ਉਹ ਸਬਮਿਟ ਕਰ ਸਕਦਾ। ਉਸ ਤੋਂ ਬਾਅਦ ਫਿਰ ਜਿਹੜੇ ਮੈਜਿਸਟ੍ਰੇਟ ਜੱਜ ਹੋਣਗੇ ਉਹਦੇ ਉੱਤੇ ਆਪਣਾ ਫੈਸਲਾ ਸੁਣਾਉਣਗੇ, ਦੋਨਾਂ ਤਰ੍ਹਾਂ ਦੀ ਗੱਲਬਾਤ ਸੁਣੀ ਜਾਵੇਗੀ ਤੇ ਹੋ ਸਕਦਾ ਉਹ ਕਹਿੰਦੇ ਕਿ ਅਸੀਂ ਇਹ ਸਾਰੇ ਮਸਲੇ ਅੰਦਰ ਖਾਤੇ ਸੁਲਝਾ ਲਈਏ। ਤੇ ਬਲਦੀਪ ਸਿੰਘ ਜੋ ਬੁਲਾਰੇ ਨੇ ਆਪਣੇ ਜਿਹੜੇ ਸਿੱਖ ਕੋਰਟ ਦੇ, ਉਹਨਾਂ ਨੇ ਇਹ ਕਿਹਾ ਕਿ ਇਹਦੇ ਨਾਲ ਸਗੋਂ ਜਿਹੜੀ ਹੈ ਕਾਨੂੰਨੀ ਤੌਰ ਦੇ ਉੱਤੇ ਜਿਹੜੀ ਬ੍ਰਿਟੇਨ ਦਾ ਕਾਨੂੰਨ ਹੈ ਉਹਨਾਂ ਦੇ ਉੱਤੇ ਜਿਹੜਾ ਬੋਝ ਹੈ ਅਸੀਂ ਹਲਕਾ ਕਰਾਂਗੇ। ਯਾਨੀ ਕਿ ਮਤਲਬ ਕਿ ਤੁਸੀਂ ਦੇਖੋ ਨਾ ਵੀ ਅਦਾਲਤਾਂ 'ਚ ਬਹੁਤ ਕੇਸ ਹੁੰਦੇ ਨੇ, ਉਹਨਾਂ ਲਈ ਵੀ ਕੰਮ ਬਹੁਤ ਜ਼ਿਆਦਾ ਹੁੰਦਾ, ਪ੍ਰੈਸ਼ਰ ਬਹੁਤ ਜ਼ਿਆਦਾ ਹੁੰਦਾ। ਸੋ ਉਹ ਕਹਿੰਦੇ ਵੀ ਅਸੀਂ ਉਹ ਬੋਝ ਜਿਹੜਾ ਉਹਨਾਂ ਦਾ ਘਟਾਵਾਂਗੇ। ਸੋ ਨਾਲੇ ਜਿਹੜੇ ਸਾਡੇ ਸਿੱਖ ਪਰਿਵਾਰ ਨੇ ਉਹਨਾਂ ਦਾ ਜਿਹੜਾ ਪੈਸਾ ਖਰਾਬ ਹੁੰਦਾ ਵਕੀਲਾਂ ਨੂੰ ਦੇਣ ਦੇ ਵਿੱਚ, ਅਦਾਲਤਾਂ ਦੇ ਵਿੱਚ ਜਾਂ ਹੋਰ ਤਰੀਕੇ ਦੇ ਨਾਲ, ਸੋ ਉਹ ਬਚੇਗਾ। ਉਸ ਤੋਂ ਬਾਅਦ ਅੰਦਰ ਖਾਤੇ ਯਾਨੀ ਕਿ ਪਬਲਿਕਲੀ ਇਹ ਜਾਇਆ ਗੱਲ ਜਿਹੜੀ ਹੈ ਅੰਦਰੋਂ ਅੰਦਰੋਂ ਅੰਦਰੀ ਨਿਬੇੜ ਲਈ ਜਾਵੇਗੀ। ਸੋ ਉਹਨਾਂ ਨੇ ਨਾਲੋਂ ਨਾਲ ਇਹ ਵੀ ਕਿਹਾ ਵੀ ਜਿਹੜੀ ਜਿਹੜੀ ਕੋਈ ਐਸੀ ਕੋਈ ਪ੍ਰੋਬਲਮ ਜਾਂ ਕੋਈ ਐਸਾ ਕੇਸ ਹੈ ਜਿਹੜਾ ਅਸੀਂ ਨਹੀਂ ਸੁਲਝਾ ਸਕੇ, ਉਹ ਫਿਰ ਇੰਗਲੈਂਡ ਬ੍ਰਿਟੇਨ ਦੇ ਜਿਹੜੇ ਕਾਨੂੰਨ ਮੁਤਾਬਕ ਉਹ ਅੱਗੇ ਭੇਜ ਦਿੱਤਾ ਜਾਏਗਾ, ਉਹਨਾਂ ਨੂੰ ਰੈਫਰ ਕਰ ਦਿੱਤਾ ਜਾਵੇਗਾ।
ਕੋਈ ਵੀ ਇਸ ਤਰ੍ਹਾਂ ਦਾ ਕੇਸ ਹੁੰਦਾ ਜਿਹੜਾ ਉਹ ਉਹ ਫਿਰ ਜਿਹੜੀਆਂ ਵਾਕਈ ਜਿਹੜੀਆਂ ਇੰਗਲੈਂਡ ਦੇ ਕਾਨੂੰਨ ਦੇ ਮੁਤਾਬਕ ਜਿਹੜੀਆਂ ਅਦਾਲਤਾਂ ਨੇ, ਸੋ ਉਹਨਾਂ ਨੂੰ ਭੇਜ ਦਿੱਤਾ ਜਾਵੇਗਾ। ਇੱਕ ਬਹੁਤ ਚੰਗੀ ਆਪਾਂ ਕਹਿ ਸਕਦੇ ਹਾਂ ਵੀ ਇਹ ਇੱਕ ਪਹਿਲ ਹੈ, ਇੱਕ ਉਪਰਾਲਾ ਹੈ ਬਹੁਤ ਵੱਡੇ ਪੱਧਰ ਦੇ ਉੱਤੇ ਕਿ ਆਪਣੇ ਡਿਸਪਿਊਟ ਜਿਹੜੇ ਆ, ਆਪਣੀ ਕਮਿਊਨਿਟੀ ਦੇ ਡਿਸਪਿਊਟ ਜਿਹੜੇ ਆ, ਉਹ ਆਪਣੇ ਅੰਦਰ ਹੀ ਸੁਲਝਾ ਲਏ ਜਾਣ। ਇਹਨੂੰ ਵੇਖ ਕੇ ਹੁਣ ਮੈਨੂੰ ਲੱਗਦਾ ਕਿ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਵੀ ਆਉਂਦੇ ਸਮੇਂ ਦੇ ਵਿੱਚ ਤੁਸੀਂ ਸੁਣੋਗੇ ਕਿ ਸਿੱਖ ਅਦਾਲਤਾਂ ਕਾਇਮ ਹੋ ਚੁੱਕੀਆਂ ਨੇ। ਸੋ ਇਹ ਪਹਿਲੇ ਤੌਰ ਦੇ ਉੱਤੇ ਯੂਕੇ ਦੇ ਸਿੱਖ ਜਿਹੜੇ ਨੇ ਉਹ ਇਸ ਗੱਲ ਦਾ ਸਿਹਰਾ ਲੈ ਗਏ ਆ ਤੇ ਬਹੁਤ ਖੂਬਸੂਰਤ ਜਿਹੜਾ ਇਹ ਉਪਰਾਲਾ ਹੈਗਾ। ਇਹਦੇ ਨਾਲ ਇੱਕ ਚੇਤਨਤਾ, ਇੱਕ ਜਿਹੜਾ ਜੋਸ਼ ਹੈ ਯੂਕੇ ਦੇ ਸਿੱਖਾਂ ਦੇ ਵਿੱਚ, ਜਾਂ ਫਿਰ ਇਹ ਕਹਿ ਲਈਏ ਵਰਲਡ ਵਾਈਡ ਵਸਦੇ ਸਿੱਖਾਂ ਦੇ ਵਿੱਚ ਆਵੇਗਾ ਕਿ ਸਿੱਖ ਅੱਜ ਤਰੱਕੀ ਕਰ ਚੁੱਕੇ ਨੇ। ਨੌਜਵਾਨ ਮੁੰਡੇ ਜਿਹੜੇ ਇਹਨਾਂ ਮੁਲਕਾਂ ਦੇ ਵਿੱਚ ਪੜ੍ਹੇ ਨੇ, ਇੱਥੋਂ ਦੀ ਐਜੂਕੇਸ਼ਨ ਲੈ ਕੇ ਉਹ ਜਵਾਨ ਹੋਏ ਨੇ ਤੇ ਅੱਜ ਉਹਨਾਂ ਦਾ ਮਸਲਾ ਜਿਹੜਾ ਹੈ ਉਹ ਚਾਹੁੰਦੇ ਨੇ ਕਿ ਅਸੀਂ ਆਪਣੇ ਸਿੱਖ ਹੋਣ ਦੇ ਨਾਤੇ ਆਪਣੇ ਕੌਮ ਦੇ ਲਈ, ਆਪਣੀ ਕਮਿਊਨਿਟੀ ਦੇ ਲਈ ਕੁਛ ਕਰੀਏ। ਸੋ ਉਹਨਾਂ ਨੇ ਫਿਰ ਇਹ ਜਿਹੜੇ ਸਟੈਪ ਜਿਹੜੇ ਨੇ ਲਏ ਨੇ। ਸੋ ਅਦਾਲਤ ਜਿਹੜੀ ਹੈ ਉਹ ਕਾਇਮ ਹੋ ਚੁੱਕੀ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਉਹ ਇਹਦੇ ਉੱਤੇ ਕਾਰਵਾਈਆਂ, ਮਸਲਿਆਂ ਦੇ ਉੱਤੇ ਕਾਰਵਾਈਆਂ ਵੀ ਸ਼ੁਰੂ ਕਰ ਦੇਣਗੇ ਜੀ।
ਜੀ ਜੀ ਦਲਜੀਤ ਸਿੰਘ ਜੀ, ਕਹਿ ਲਓ ਕਿ ਯੂਕੇ ਦੀ ਜਦੋਂ ਵੀ ਕੋਈ ਅਪਡੇਟ ਸਾਹਮਣੇ ਆਉਂਦੀ ਹੈ, ਖਬਰ ਸਾਹਮਣੇ ਆਉਂਦੀ ਹੈ, ਅਸੀਂ ਤੁਹਾਡਾ ਰੁਖ ਕਰਦੇ ਹਾਂ। ਤੁਸੀਂ ਕਹਿ ਲਓ ਕਿ ਯੂਕੇ ਦੀ ਹਰ ਇੱਕ ਖਬਰ ਨੂੰ ਕਹਿ ਲਓ ਕਿ ਬਹੁਤ ਹੀ ਸਹੀ ਤਰੀਕੇ ਦੇ ਨਾਲ ਬੜੀ ਇਮਾਨਦਾਰੀ ਨਾਲ ਦਰਸ਼ਕਾਂ ਦੇ ਅੱਗੇ ਰੱਖਦੇ ਹੋ, ਜੋ ਕਿ ਸਾਡੇ ਦਰਸ਼ਕਾਂ ਨੂੰ ਬਹੁਤ ਪਸੰਦ ਵੀ ਆਉਂਦੀ ਹੈ। ਧੰਨਵਾਦ ਸਾਨੂੰ ਜੁੜਨ ਦੇ ਲਈ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਦਰਸ਼ਕਾਂ ਦਾ ਜੀ ਬਹੁਤ ਬਹੁਤ।